ਮੈਂ ਸਭ ਤੋਂ ਪਹਿਲੇ ਤੁਹਾਡਾ ਸ਼ੁਕਰੀਆ ਅਦਾ ਕਰਨਾ ਕਿ ਤੁਸੀਂ ਸਾਰੇ ਆਏ ਔਰ ਮੈਂ ਆਪਣੀ ਕਾਂਗਰਸ ਦੀ ਸਾਰੀ ਲੀਡਰਸ਼ਿਪ ਦਾ, ਸੀਨੀਅਰ ਟੀਮ ਦਾ ਸ਼ੁਕਰੀਆ ਅਦਾ ਕਰਨਾ, ਮੇਅਰ ਸਾਹਿਬ ਦਾ, ਬਬਲੀ ਜੀ ਦਾ, ਬਲਾਕ ਪ੍ਰਧਾਨ ਜੀ, ਜੋਗਿੰਦਰ ਅੰਕਲ, ਸਾਰੇ ਇੱਥੇ ਐਮਸੀ ਸਾਹਿਬਾਨ ਆਏ ਨੇ ਔਰ ਬੰਟੀ ਜੀ ਨੇ, ਡਿਪਟੀ ਮੇਅਰ ਸਾਹਿਬ ਨੇ। ਮੈਂ ਹੁਣ ਨਾਮ ਲਵਾਂਗਾ ਤਾਂ ਮੈਨੂੰ ਚਾਲੀ ਪੰਤਾਲੀ ਨਾਮ ਲੈਣੇ ਪੈਣੇ ਆ, ਮੈਂ ਅੱਗੇ ਨਹੀਂ ਬੋਲ ਪਾਵਾਂਗਾ। ਆਸ਼ੀਸ਼ ਜੀ, ਮੇਨ ਕੰਸਰਨ ਇਸ ਤਰ੍ਹਾਂ ਜੀ ਕਿ ਤਿੰਨ ਸਾਲ ਹੋ ਗਏ ਨੇ ਸਰਕਾਰ ਨੂੰ ਔਰ ਅਸੀਂ ਆਪਸ 'ਚ ਤੁਹਾਡੇ ਬੁਲਾਉਣ ਤੋਂ ਪਹਿਲੇ ਅਸੀਂ ਇੱਕ ਡੇਢ ਘੰਟਾ ਆਪਸ 'ਚ ਸਾਰਿਆਂ ਨੇ ਡਿਸਕਸ਼ਨ ਕੀਤੀ ਹੈ। ਮੈਂ ਸਾਰਿਆਂ ਦੇ ਅ, ਵਾਰਡਾਂ ਦੇ ਵਿਊਜ਼ ਲਏ ਨੇ, ਲੋਕਾਂ ਦੇ ਕੀ ਵਿਊਜ਼ ਨੇ। ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਆਉਣ ਤੋਂ ਹੋਈ ਹੈ, ਉਹ ਹੋਈ ਹੈ ਕ੍ਰਾਈਮ ਦੇ ਵਧਣ ਦੀ ਔਰ ਪੂਰਾ ਪੰਜਾਬ ਇਸ ਤੋਂ ਪਰੇਸ਼ਾਨ ਹੈ, ਚਾਹੇ ਕਿਡਨੈਪਿੰਗ ਹੈ, ਚਾਹੇ ਚੇਨ ਸਨੈਚਿੰਗ ਹੈ, ਚਾਹੇ ਮਰਡਰਸ ਨੇ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਣਾ ਕਿ ਤੁਸੀਂ ਇੱਕ ਪੈਟਰਨ ਦੇਖਣਾ ਪੰਜਾਬ ਦਾ। ਮੈਂ ਨਵੀਂ ਗੱਲ ਦੱਸਣ ਲੱਗਾ, ਮੇਰੇ ਪਠਾਨਕੋਟ ਦੇ ਲੋਕ ਵੀ ਸੁਣਨ, ਉਹਨਾਂ ਨੂੰ ਮੇਰਾ ਪ੍ਰਣਾਮ ਪਠਾਨਕੋਟ ਦੇ ਲੋਕਾਂ ਨੂੰ, ਕਿ ਤੁਸੀਂ ਦੇਖੋ ਸ਼ਾਪਸ ਬੰਦ ਹੋ ਰਹੀਆਂ ਮਾਲਸ ਵਿੱਚ ਜਾ ਕੇ। ਤੁਸੀਂ ਅੰਮ੍ਰਿਤਸਰ ਜਾਓ, ਤੁਸੀਂ ਦੇਖੋ ਸ਼ਾਪਸ ਬੰਦ ਹੋ ਰਹੀਆਂ ਔਰ ਉਹ ਸ਼ਾਪਸ ਦਾ ਬੰਦ ਹੋਣ ਦਾ ਮੇਨ ਕਾਰਨ ਇਹ ਨਹੀਂ ਹੈ ਕਿ ਉਹ ਬਿਜ਼ਨਸ ਨਹੀਂ ਕਰ ਪਾ ਰਹੇ। ਉਹ ਵਿਚਾਰੇ ਫਿਰੌਤੀਆਂ ਤੋਂ ਬਚਣ ਕਰਕੇ ਆਪਣੀ ਸ਼ਾਪਸ ਬੰਦ ਕਰ ਰਹੇ ਨੇ ਕਿ ਕਿਤੇ ਸਾਨੂੰ ਫਿਰੌਤੀਆਂ ਨਾ ਆ ਜਾਣ ਤੇ ਜੇ ਸਾਡੇ ਕੋਲੋਂ ਗੈਂਗਸਟਰਸ ਨੇ ਪੈਸਾ ਮੰਗ ਲਿਆ ਤੇ ਫਿਰ ਜੇ ਅਸੀਂ ਨਹੀਂ ਦਿੱਤਾ ਤੇ ਸਾਡਾ ਕੀ ਹਾਲ ਕਰਨਗੇ। ਇਹ ਪੰਜਾਬ 'ਚ ਕਦੀ ਨਹੀਂ ਸੀ ਹੋਇਆ। ਡਰੱਗਸ ਡਰੱਗਸ ਦਾ ਇੰਨਾ ਮਾੜਾ ਹਾਲ ਹੈ, ਇਹ ਹੁਣ ਡਰਾਮਾ ਕਰ ਰਹੇ ਨੇ, ਕਦੀ ਕਿਸੇ ਨੂੰ, ਕਦੀ ਕੁਛ ਨੂੰ। ਔਰ ਜਿਸ ਤਰੀਕੇ ਨਾਲ ਇਹਨਾਂ ਦੇ ਟਾਈਮ ਤੇ ਪੰਜਾਬ 'ਚ ਡਰੱਗ ਕੈਂਸਰ ਦੀ ਤਰ੍ਹਾਂ ਫੈਲੀ ਹੈ, ਮੈਨੂੰ ਲੱਗਦਾ ਲਿਆਉਣ ਵਾਲੇ ਤੇ ਅਕਾਲੀ ਬੀਜੇਪੀ ਸੀ, ਉਹਨਾਂ ਦੇ ਸਮੇਂ ਤੇ ਆਈ, ਮਗਰ ਨੇ ਉਸ ਪੰਜ ਲੱਖ ਦੀ ਮੈਡੀਕਲ ਫੈਸਿਲਿਟੀ ਦੀ ਸਕੀਮ ਵਿੱਚ ਕਿਸੇ ਨੂੰ ਦਿੱਤਾ ਹੋਏ, ਯਾਨੀ ਕਿ ਇੰਨੀ ਅਨਾਰਕੀ ਫੈਲਾ ਦਿੱਤੀ ਦੀ ਹੈ ਪੰਜਾਬ 'ਚ, ਲੋਕ ਵੀ ਪਰੇਸ਼ਾਨ ਨੇ, ਪੂਰਾ ਪੰਜਾਬ ਪਰੇਸ਼ਾਨ ਹੈ। ਹੁਣ ਹਰ ਬੰਦੇ ਨੇ ਘਰ ਖਰੀਦਣਾ ਹੈ ਜੀ, ਘਰ ਖਰੀਦਣ ਵਾਸਤੇ ਸਟੈਂਪ ਡਿਊਟੀ ਦੇਣੀ ਹੈ ਔਰ ਇੱਕ ਬੇਸਿਕ ਸਟੈਂਪ ਡਿਊਟੀ ਦੇ ਚਾਰਜਿਸ ਹੁੰਦੇ ਨੇ ਸੱਤ ਅੱਠ ਪਰਸੈਂਟ। ਔਰ ਸਰਕਲ ਰੇਟ ਕਾਹੇ ਵਧਾ ਰਹੇ ਹੋ ਜਦੋਂ ਬਿਜ਼ਨਸ ਹੀ ਨਹੀਂ ਕਿਸੇ ਦਾ ਵਧਾ ਰਹੇ, ਵਪਾਰ ਪੰਜਾਬ ਚੋਂ ਬਾਹਰ ਕੱਢ ਰਹੇ ਹੋ, ਲੋਕਾਂ ਦੀ ਇਨਕਮ ਘੱਟ ਹੋ ਰਹੀ ਹੈ। ਜੇ ਮੈਂ ਉਹ 'ਤੇ ਵੀ ਆਵਾਂਗਾ, ਇਨਫਲੇਸ਼ਨ ਤੇ ਅਨਐਮਪਲੋਇਮੈਂਟ ਤੇ ਵੀ ਆਵਾਂਗਾ। ਜਦੋਂ ਲੋਕਾਂ ਦੀ ਇਨਕਮ ਘੱਟ ਹੋ ਰਹੀ ਹੈ, ਤੁਹਾਨੂੰ ਕਿਹਨੇ ਰਾਈਟ ਦਿੱਤਾ ਕਿ ਤੁਸੀਂ ਸੱਠ ਪਰਸੈਂਟ ਸਰਕਲ ਰੇਟ ਵਧਾ ਦਿਓ? ਤੁਹਾਡੇ ਵਾਸਤੇ ਤੇ ਕੁਝ ਨਹੀਂ ਹੈ। ਇੱਕ ਪਾਸੇ ਤੁਸੀਂ ਹਜ਼ਾਰ ਰੁਪਏ ਦਾ ਜੁਮਲਾ ਛੱਡਿਆ ਕਿ ਲੇਡੀਜ਼ ਨੂੰ ਹਜ਼ਾਰ ਰੁਪਇਆ ਦੇਵਾਂਗੇ, ਛੱਤੀ ਮਹੀਨੇ ਹੋ ਗਏ ਨੇ, ਛੱਤੀ ਹਜ਼ਾਰ ਉਹਨਾਂ ਦਾ ਬਕਾਇਆ ਹੈ। ਹਜ਼ਾਰ ਰੁਪਇਆ ਤੇ ਤੁਸੀਂ ਉਹਨਾਂ ਨੂੰ ਦਿੱਤਾ ਨਹੀਂ, ਮਗਰ ਇੱਕ ਗਰੀਬ ਪਰਿਵਾਰ ਨੇ ਜੇ ਅੱਜ ਰਜਿਸਟਰੀ ਕਰਾਉਣ ਜਾਣੀ ਹੈ, ਜੇ ਉਹਨੂੰ ਲੱਖ ਰੁਪਇਆ ਮਰਲਾ ਪੈਂਦਾ ਸੀ ਸਟੈਂਪ ਡਿਊਟੀ, ਜੇ ਸਰਕਲ ਰੇਟ ਲੱਖ ਰੁਪਇਆ ਸੀ ਤੇ ਉਹਨੂੰ ਅੱਠ ਹਜ਼ਾਰ ਰੁਪਏ ਪੈਂਦੇ ਸੀ, ਤੁਸੀਂ ਹੁਣ ਦੋ ਲੱਖ ਵੀਹ ਹਜ਼ਾਰ ਕਰਤਾ ਹੈ। ਉਹਦੇ ਕੋਲੋਂ ਤੁਸੀਂ ਪਰ ਮਰਲਾ ਬਾਰਾਂ ਚੌਦਾਂ ਹਜ਼ਾਰ ਰੁਪਇਆ ਐਕਸਟਰਾ ਕਢਵਾ ਰਹੇ ਹੋ ਤੇ ਛੱਤੀ ਹਜ਼ਾਰ ਤੇ ਤੁਸੀਂ ਤਿੰਨ ਸਾਲ ਦਾ ਲੇਡੀ ਨੂੰ ਕੀ ਦੇਣਾ? ਜੇ ਕਿਸੇ ਗਰੀਬ ਆਦਮੀ ਨੇ ਕੋਈ ਰਜਿਸਟਰੀ ਕਰਾਉਣ ਜਰਾ ਜਾ ਰਿਹਾ ਤੇ ਉਹਦੇ ਕੋਲੋਂ ਤੁ- ਤੁਸੀਂ ਸਰਕਲ ਰੇਟ ਵਧਾ ਕੇ ਵੈਸੇ ਹੀ ਪੈਸਾ ਕਢਾ ਰਹੇ ਹੋ। ਹੁਣ ਇਹ ਮੈਂ ਤੁਹਾਨੂੰ ਇੱਕ ਸਰਕੂਲਰ ਦੱਸਣਾ ਜੀ। ਸਾਡੇ ਲੋਕ ਬਿਜ਼ਨਸ ਕਰਦੇ ਨੇ ਜੀ ਸਾਡੇ ਇੱਥੇ, ਕਿਉਂਕਿ ਟ੍ਰੇਡਿੰਗ ਬਹੁਤ ਹੈ, ਜੇ ਐਂਡ ਕੇ ਕੋਲ ਹੈ, ਕਠੂਆ ਕੋਲ ਹੈ, ਸਾਡੀ ਟਰਾਂਸਪੋਰਟੇਸ਼ਨ ਦਾ ਬਹੁਤ ਬਿਜ਼ਨਸ ਹੈ ਤੇ ਸਾਡੇ ਯੂਥ ਅਸੀਂ ਸਾਡੇ ਯੂਥ ਅਸੀਂ ਉਹਨਾਂ ਨੂੰ ਪ੍ਰਮੋਟ ਕਰਨੇ ਆ, ਪਾਲਿਸੀਜ਼ ਵੀ ਬਣਾਉਂਦੇ ਆ ਕਿ ਉਹ ਗੱਡੀਆਂ ਖਰੀਦਣ। ਪਹਿਲੇ ਵਹੀਕਲ ਦੇ ਉੱਪਰ ਟੈਕਸ ਲੱਗਦਾ ਸੀ ਕਿ ਉਹਦੇ ਇੱਛਾ ਹੁੰਦੀ ਸੀ ਕਿ ਤੁਸੀਂ ਤਿੰਨ ਮਹੀਨੇ ਗੱਡੀ ਖਰੀਦੋ, ਤਿੰਨ ਮਹੀਨੇ ਜਾਂ ਛੇ ਮਹੀਨੇ ਦਾ ਪੰਜ ਛੇ ਹਜ਼ਾਰ ਰੁਪਏ ਟੈਕਸ ਬਣਦਾ ਸੀ, ਲਓ ਤੇ ਤੁਸੀਂ ਆਪਣਾ ਕੰਮ ਚਾਲੂ ਕਰੋ। ਇਹ ਸਰਕੂਲਰ ਦੇਖੋ ਜੀ, ਕਿੰਨਾ ਇੰਟਰਸਟਿੰਗ ਸਰਕੂਲਰ ਹੈ, ਸੋਲਾਂ ਸਤੰਬਰ ਦੋ ਹਜ਼ਾਰ ਚੌਵੀ ਦਾ, ਜਿਹਦੇ ਵਿੱਚ ਜਿਹੜੀ ਵੀ ਹੁਣ ਨਵੀਂ ਗੱਡੀ ਸਰ ਰਜਿਸਟ੍ਰੇਸ਼ਨ ਹੋਏਗੀ ਜਿਹਦੀ, ਉਹਨੂੰ ਚਾਰ ਸਾਲ ਦਾ ਟੈਕਸ ਐਡਵਾਂਸ ਦੇਣਾ ਪੈਣਾ। ਜਿਹੜੀ ਗੱਡੀ ਪੱਚੀ ਟਨ ਦਾ ਜਿਹੜੀ ਐਕਸੀਡ ਹੈ, ਕਿਉਂਕਿ ਸਾਡੇ ਇੱਥੇ ਲੋਕ ਲੈ ਕੇ ਜਾਂਦੇ ਨੇ ਅ, ਮਾਲ ਜੰਮੂ, ਅ, ਕਠੂਆ, ਫਿਰ ਅੱਗੇ ਜੇ ਐਂਡ ਕੇ, ਉਹਨਾਂ ਨੂੰ ਅੱਸੀ ਹਜ਼ਾਰ ਰੁਪਇਆ ਜਾਂ ਇੱਕ ਲੱਖ ਚਾਲੀ ਹਜ਼ਾਰ ਅੱਠ ਸੌ ਰੁਪਇਆ ਉਹਨਾਂ ਨੂੰ ਐਡਵਾਂਸ 'ਚ ਦੇਣਾ ਹੈ। ਅਗਲੇ ਨੇ ਬਿਜ਼ਨਸ ਕੀਤਾ ਨਹੀਂ, ਗੱਡੀ ਉਹਨੇ ਲੋਨ 'ਚ ਚੁੱਕੀ ਦੀ ਹੈ ਤੇ ਉਹਨਾਂ ਕੋਲੋਂ ਤੁਸੀਂ ਵੈਸੇ ਹੀ ਲੈ ਰਹੇ ਹੋ। ਆਰਸੀ ਇੱਕ ਬੇਸਿਕ ਚੀਜ਼ ਹੈ ਜੀ। ਪੰਜਾਬ ਦੀ ਗੱਡੀ ਜਿੱਥੇ ਲੱਭੇ, ਤੁਸੀਂ ਪੰਜਾਬ ਤੋਂ ਬਾਹਰ ਨਿਕਲੋ, ਚੰਡੀਗੜ੍ਹ ਜਾਓ, ਜਿੱਥੇ ਪੀਬੀ ਨੰਬਰ ਆਂਦਾ ਜੀ, ਉੱਥੇ ਫੜ ਕੇ ਨਾਲ ਹੀ ਚਲਾਨ ਕੱਢ ਦਿੰਦੇ ਨੇ। ਭੇਜਿਆ ਟਰੰਪ ਟੈਕਸ ਤੇ ਟੈਕਸ ਸਾਡੇ ਤੇ ਲਗਾ ਰਿਹਾ ਚੁਰਾਨਵੇਂ ਲੱਖ ਕਰੋੜ ਰੁਪਇਆ। ਸਰ, ਮੈਨੂੰ ਕੱਲ ਕੋਈ ਮਿਲੇ, ਉਹਨਾਂ ਨੇ ਬਤਾਲੀ ਲੱਖ ਰੁਪਏ ਇਨਵੈਸਟ ਕੀਤਾ ਸੀ ਸ਼ੇਅਰ 'ਚ। ਔਰ ਪਤਾ ਕਿਉਂ ਕੀਤਾ ਸੀ? ਕਿਉਂਕਿ ਜੂਨ ਵਿੱਚ ਮੋਦੀ ਜੀ ਨੇ ਆਪੇ ਕਿਹਾ ਸੀ ਕਿ ਸ਼ੇਅਰ ਮਾਰਕੀਟ ਫੱਟ ਕੇ ਬਾਹਰ ਨਿਕਲੇਗੀ। ਤੁਸੀਂ ਵੀਡੀਓ ਸਰਚ ਕਰ ਲੈਣਾ, ਹੋਮ ਮਿਨਿਸਟਰ ਸਾਹਿਬ ਨੇ ਆਪੇ ਕਿਹਾ ਸੀ ਕਿ ਇਹ 'ਚ ਇਨਵੈਸਟ ਕਰੋ, ਤੁਹਾਨੂੰ ਸ਼ੇਅਰ ਮਾਰਕੀਟ 'ਚ ਫਾਇਦਾ ਹੋਏਗਾ। ਪਤਾ ਨਹੀਂ ਕਿਹਦਾ ਫਾਇਦਾ ਕਰਾ ਰਹੇ ਸੀ। ਉਹਦੇ ਚੱਕਰ 'ਚ ਬੱਚਿਆਂ ਨੇ ਸ਼ੇਅਰ ਪਾ ਲਏ, ਉਹ ਵਿਚਾਰੇ ਦਾ ਬਤਾਲੀ ਲੱਖ ਰੁਪਏ ਦਾ ਤੇਈ ਲੱਖ ਰੁਪਏ ਰਹਿ ਗਿਆ ਜੀ। ਇਹੋ ਜਿਹੇ ਕਿੰਨੇ ਲੋਕ ਨੇ। ਚੁਰਾਨਵੇਂ ਲੱਖ ਕਰੋੜ ਸਾਡੇ ਮਿਡਲ ਕਲਾਸ, ਉਹਨਾਂ ਦਾ ਪੈਸਾ ਨਿਕਲ ਗਿਆ। ਬੀਜੇਪੀ ਦੀ ਦਸ ਸਾਲ ਦੀ ਕਾਰਜਕਾਰਨੀ ਮੈਂ ਸੈਂਟਰ ਦੀ ਦੱਸਾਂ, ਸੱਤ ਲੱਖ ਕੰਪਨੀਆਂ ਬੰਦ ਹੋਈਆਂ ਜੀ। ਚੌਦਾਂ ਚੌਦਾਂ ਪੰਦਰਾਂ ਪੰਦਰਾਂ ਲੱਖ ਕਰੋੜ ਤੁਸੀਂ ਕੁਝ ਕੰਪਨੀਆਂ ਦਾ ਮਾਫ ਕੀਤਾ ਤੇ ਬਾਕੀ ਕੰਪਨੀਆਂ ਦਾ ਕਿਉਂ ਨਹੀਂ ਕੀਤਾ ਜੀ? ਇੱਥੇ ਸੱਤ ਲੱਖ ਕੰਪਨੀਆਂ, ਪੰਜ ਲੱਖ, ਦਸ ਲੱਖ, ਵੀਹ ਲੱਖ ਰੁਪਏ ਦੇ ਕਰਜ਼ੇ ਕਰਕੇ ਸੱਤ ਲੱਖ ਕੰਪਨੀਆਂ ਪੂਰੇ ਇੰਡੀਆ 'ਚ ਬੰਦ ਹੋ ਗਈਆਂ। ਮੇਰੇ ਵਰਗੇ ਸਟਾਰਟਅਪ ਚਲਾ ਰਹੇ ਨੇ, ਮਗਰ ਤੁਸੀਂ ਚੰਦ ਕੰਪਨੀਆਂ ਨੂੰ ਪੰਦਰਾਂ ਲੱਖ ਕਰੋੜ ਰੁਪਏ ਦੇ ਸਕਦੇ ਹੋ, ਉਹਨਾਂ ਦਾ ਡੈਟ ਮਾਫ ਕਰ ਸਕਦੇ ਹੋ, ਮਗਰ ਸੱਤ ਲੱਖ ਜੇ ਕੰਪਨੀਆਂ ਪੰਜ ਲੱਖ ਕਰੋੜ ਖਰਚ ਕੇ ਵੀ ਉਹਨਾਂ ਦਾ ਡੈਟ ਮਾਫ ਕਰਕੇ ਜੇ ਉਹ ਬਚਦੀਆਂ ਸੀ, ਸੱਤ ਲੱਖ ਕੰਪਨੀਆਂ ਨਹੀਂ ਬਚਾਈਆਂ, ਚੰਦ ਬ- ਕੰਪਨੀਆਂ ਬਚਾ ਲਈਆਂ। ਤੇ ਮੈਨੂੰ ਲੱਗਦਾ ਹੈ ਦੇਸ਼ ਵਿੱਚ, ਪੰਜਾਬ ਵਿੱਚ ਲੋਕਾਂ ਨੇ ਜੋ ਐਕਸਪੈਰੀਮੈਂਟ ਬੀਜੇਪੀ ਦਾ ਕੀਤਾ ਤੇ ਸਾਡੇ ਪੰਜਾਬ ਤੇ ਦਿੱਲੀ ਨੇ ਤੇ ਆਪਣਾ ਪਿੱਛਾ ਛੁਡਵਾ ਲਿਆ ਆਮ ਆਦਮੀ ਪਾਰਟੀ ਕੋਲੋਂ, ਤੇ ਪੰਜਾਬ ਵਿੱਚ ਜੋ ਐਕਸਪੈਰੀਮੈਂਟ ਸਾਡੇ ਲੋਕਾਂ ਨੇ ਇੱਥੇ ਕੀਤਾ, ਉਹ ਬਹੁਤ ਹੀ ਮਾੜਾ ਐਕਸਪੈਰੀਮੈਂਟ ਹੋਇਆ। ਤੇ ਮੈਨੂੰ ਲੱਗਦਾ ਹੈ ਕਿ ਸਤਾਈ ਵਿੱਚ ਤੇ ਆਮ ਆਦਮੀ ਪਾਰਟੀ ਤੇ ਛੱਡ ਹੀ ਦਿਓ ਔਰ ਬੀਜੇਪੀ ਛੱਡ ਦਿਓ। ਮੈਨੂੰ ਲੱਗਦਾ ਕਿ ਲੋਕੀ ਸਤਾਈ ਵਿੱਚ ਪੰਜਾਬ ਵਿੱਚ ਲੋਕਾਂ ਵਾਪਸ ਕਾਂਗਰਸ ਨੂੰ ਲਿਆ ਕੇ ਪੰਜਾਬ ਨੂੰ ਖੁਸ਼ਹਾਲ ਕਰਨਗੇ। ਲਾਅ ਐਂਡ ਆਰਡਰ ਠੀਕ ਕਰਾਂਗੇ, ਕ੍ਰਾਈਮ ਠੀਕ ਕਰਾਂਗੇ, ਸ਼ਹਿਰਾਂ ਦੀ ਡਿਵੈਲਪਮੈਂਟ ਦੁਬਾਰਾ ਤੋਂ ਕਰਾਉਣੀ ਸ਼ੁਰੂ ਕਰਾਂਗੇ, ਆਪਣੀ ਬੱਚਿਆਂ ਵੱਲੋਂ ਸੋਚਾਂਗੇ, ਪੈਸਾ ਕਮਾਵਾਂਗੇ ਤੇ ਲੋਕਾਂ ਨੂੰ ਵੀ ਦੇਵਾਂਗੇ। ਔਰ ਮੈਂ ਬੜੇ ਦੁਖੀ ਹਿਰਦੇ ਨਾਲ ਕਹਿਣਾ ਆਪਣੇ ਸਾਰਿਆਂ ਵੱਲੋਂ ਕਿ ਇਸ ਤੋਂ ਵਰਸਟ ਗਵਰਨਮੈਂਟ ਸਟੇਟ ਦੀ ਤੇ ਇਕਨੋਮੀ ਪੁਆਇੰਟ ਆਫ ਸੈਂਟਰ ਦੀ ਮੈਨੂੰ ਨਹੀਂ ਲੱਗਦਾ ਕਿ ਸਾਡੇ ਦੇਸ਼ ਦੇ ਤੇ ਸਾਡੇ ਪੰਜਾਬ ਦੇ ਲੋਕਾਂ ਨੇ ਦੇਖੀ ਹੋਏਗੀ।